ਅ, ਪੰਜਾਬ ਦੇ ਸਾਰੇ ਹੀ ਸਰਕਾਰੀ ਸਕੂਲਾਂ ਦੇ ਜਿਹੜੇ ਨੌਜਵਾਨ ਆ, ਜਿਨ੍ਹਾਂ ਨੇ ਦਸਵੀਂ ਜਾਂ ਬਾਰ੍ਹਵੀਂ ਪਾਸ ਕੀਤੀ ਆ, ਉਹਨਾਂ ਵਾਸਤੇ ਬਾਰਡਰ ਸਿਕਿਉਰਿਟੀ ਫੋਰਸ, ਜਿਹਨੂੰ ਆਪਾਂ B S F ਕਹਿੰਦੇ ਆ, ਉਹਦੇ ਵਿੱਚ ਟ੍ਰੇਡਸਮੈਨ ਦੀ ਇੱਕ ਭਰਤੀ ਨਿਕਲੀ ਆ। ਉਹਨਾਂ ਵਾਸਤੇ ਇੱਕ ਸੁਨਹਿਰੀ ਮੌਕਾ ਆ, ਕਿਉਂਕਿ ਬਹੁਤ ਸਾਰੇ ਗਰੀਬ ਬੱਚੇ ਕਹਿੰਦੇ ਕਿ ਸਾਨੂੰ ਇੱਥੇ ਰੋਜ਼ਗਾਰ ਨਹੀਂ ਮਿਲਦਾ, ਕੋਈ ਦਿਹਾੜੀ ਕਰਨ ਚੱਲ ਜਾਂਦਾ, ਕੋਈ ਵਿਦੇਸ਼ਾਂ ਨੂੰ ਦੇਖਦਾ ਕਿ ਆਪਾਂ ਆਈਲੈਟਸ ਕਰਕੇ ਬਾਹਰ ਚੱਲੀਏ। ਪਰ ਬਾਰਡਰ ਸਿਕਿਉਰਿਟੀ ਫੋਰਸ B S F ਨੇ ਇੱਕ ਭਰਤੀ ਕੱਢੀ ਆ, ਉਹਦੇ ਵਿੱਚ ਦਸਵੀਂ ਜਿਹੜੀ ਆ ਉਹ ਜ਼ਰੂਰੀ ਆ, ਦਸਵੀਂ ਬੱਚੇ ਨੇ ਕੀਤੀ ਹੋਣੀ ਚਾਹੀਦੀ ਆ। ਭਾਵ ਕਿ ਦਸਵੀਂ ਤੋਂ ਬਾਅਦ ਜਿਹੜੇ ਬੱਚੇ ਆ ਉਹ ਫਾਰਮ ਭਰ ਸਕਦੇ, ਨੌਕਰੀ ਪ੍ਰਾਪਤ ਕਰ ਸਕਦੇ ਆ। ਸਿੱਧੀ ਭਰਤੀ ਆ, ਇਹਦੇ ਵਿੱਚ ਕੋਈ ਇਹ ਨਹੀਂ ਹੋਊਗਾ ਕਿ ਇੰਟਰਵਿਊ ਹੋਊਗੀ ਜਾਂ ਪਹਿਲਾਂ ਟੈਸਟ ਹੋਊਗਾ। ਸਿੱਧੀ ਭਰਤੀ ਜਿਹੜੀ ਨਿਕਲੀ ਆ, ਪਹਿਲੀ ਵਾਰ ਇਦਾਂ ਹੋਇਆ ਕਿ ਉਹਨਾਂ ਨੇ ਦਸਵੀਂ ਦੇ ਨਾਲ ਨਾਲ N S Q F, ਜਿਹੜੀ ਕਿ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੁਆਰਾ ਸਰਕਾਰੀ ਸਕੂਲਾਂ 'ਚ ਨੌਵੀਂ ਤੋਂ ਬਾਰ੍ਹਵੀਂ ਵਿੱਚ ਇੱਕ ਵਿਸ਼ਾ ਪੜ੍ਹਾਇਆ ਜਾ ਰਿਹਾ ਹੈ N S Q F, ਉਹ ਜ਼ਰੂਰੀ ਕੀਤਾ ਹੈ, ਉਹ ਕੰਪਲਸਰੀ ਕੀਤਾ ਹੈ। ਇਸ ਕਰਕੇ ਇਹ ਵਾਲਾ ਜਿਹੜਾ ਸਰਟੀਫਿਕੇਟ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਸਰਟੀਫਿਕੇਟ ਨੂੰ ਹਾਈਲਾਈਟ ਕਰਨ। ਜਿਹੜਾ ਇਹ ਵਾਲਾ ਸਰਟੀਫਿਕੇਟ ਆ, ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਉਸ ਵਿੱਚ, ਕਿਉਂਕਿ ਜਦੋਂ ਤੁਸੀਂ ਪੇਪਰ ਭਰਦਾ ਆ, ਕਿਉਂਕਿ ਇਹ ਇੱਕ N S Q F ਦਾ ਪ੍ਰਮਾਣ ਪੱਤਰ ਹੀ ਆ ਕਿ ਬੱਚੇ ਨੇ N S Q F ਦੀ ਪੜ੍ਹਾਈ ਜਿਹੜੀ ਉਹ ਕੀਤੀ ਆ। ਜਿਹੜੇ ਬੱਚਿਆਂ ਦੇ ਕੋਲ ਦਸਵੀਂ ਪਾਸ ਹੈ, ਨਾਲ ਉਹਨਾਂ ਨੇ ਦਸਵੀਂ, ਨੌਵੀਂ, ਦਸਵੀਂ ਦੇ ਵਿੱਚ N S Q F ਦਾ ਜਿਹੜਾ ਵਿਸ਼ਾ ਉਹ ਪੜ੍ਹਿਆ ਹੈ, ਤਾਂ ਉਹਨਾਂ ਵਾਸਤੇ ਇਹ ਸੁਨਹਿਰੀ ਮੌਕਾ ਆ। ਇਸ ਕਰਕੇ ਮੈਂ ਸਾਰੇ ਹੀ ਪੰਜਾਬ ਦੇ ਵਿਦਿਆਰਥੀਆਂ ਨੂੰ ਕਹਾਂਗਾ, ਜਿਨ੍ਹਾਂ ਨੇ ਦਸਵੀਂ ਦੇ ਵਿੱਚ N S Q F ਦੀ ਪ੍ਰੀਖਿਆ ਪਾਸ ਕਰਕੇ ਦਸਵੀਂ ਪਾਸ ਕੀਤੀ ਹੈ, ਉਹ ਇਸ ਭਰਤੀ ਵਿੱਚ ਭਾਗ ਲਓ ਤੇ ਜਿਹੜੀ ਨੌਕਰੀ ਆ ਭਾਰਤ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਇਸ ਨੂੰ ਪ੍ਰਾਪਤ ਕਰੋ। ਕਿਉਂਕਿ ਨੌਜਵਾਨਾਂ ਦਾ ਕਹਿਣਾ ਹੁੰਦਾ ਦਸਵੀਂ ਤੋਂ ਬਾਅਦ, ਸਰ ਸਾਨੂੰ ਕੋਈ ਕੰਮ ਨਹੀਂ ਮਿਲਿਆ, ਕਿਉਂਕਿ ਅਕਸਰ ਅਸੀਂ ਨੌਜਵਾਨਾਂ ਨੂੰ ਮਿਲਦੇ ਹਾਂ, ਉਹ ਕਹਿੰਦੇ ਸਰ ਕੋਈ ਕੰਮ ਨਹੀਂ ਮਿਲਦਾ, ਕੰਮ ਤਾਂ ਹੈ ਹੀ ਨਹੀਂ ਪੰਜਾਬ 'ਚ। ਪਰ ਪਹਿਲੀ ਵਾਰ ਭਾਰਤ ਸਰਕਾਰ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਦਸਵੀਂ ਦੇ ਨਾਲ ਨਾਲ N S Q ਦਾ ਸਰਟੀਫਿਕੇਟ ਮੰਗਿਆ ਆ ਤੇ ਬੱਚਿਆਂ ਵਾਸਤੇ ਇੱਕ ਵਧੀਆ ਜਿਹੜਾ ਮੌਕਾ ਆ ਉਹਨਾਂ ਨੂੰ ਦਿੱਤਾ ਹੈ। ਸੋ ਬਹੁਤ ਬਹੁਤ ਧੰਨਵਾਦ।